ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਬਲਾਈਂਡ ਮਰਡਰ, ਜਿਹੜੇ ਸ਼੍ਰੀ ਸੋ ਸੋਧ ਸਿੰਘ ਜੀ, ਜੋ ਕਿ ਇੱਕ ਗੱਤਕਾ ਟੀਚਰ ਸੀ, ਉਹਨਾਂ ਦਾ ਬਲਾਈਂਡ ਮਰਡਰ ਜੋ ਫਤੂ ਢਿੰਗੇ ਦੇ ਵਿੱਚ ਜਿਨ੍ਹਾਂ ਦੀ ਬਾਡੀ ਰਿਕਵਰ ਹੋਈ ਹੈ, ਉਹਨਾਂ ਨੂੰ ਟਰੇਸ ਕੀਤਾ ਗਿਆ ਹੈ ਤੇ ਦੋਸ਼ੀ ਜਿਹੜੇ ਸਾਰੇ ਅਰੈਸਟ ਕੀਤੇ ਗਏ ਹੈ। ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬਾਡੀ ਫੱਤੂ ਢਿੰਗੇ ਦੇ ਲਾਗੇ ਸੜਕ ਦੇ ਲਾਗੇ ਅ, ਜਿਹੜੀ ਮਿਲੀ ਹੈਗੀ ਹੈ। ਇਮੀਡੀਏਟਲੀ ਉਹਦੀ ਸ਼ਨਾਖਤ ਕਰਾਉਣ ਜਿਹੜੀ ਲਈ ਅਸੀਂ ਅ, ਯਤਨ ਕਰਨੇ ਸ਼ੁਰੂ ਕੀਤੇ ਹੈ। ਜਿਹੜੇ ਡੈੱਡ ਬਾਡੀ ਦੀ ਸ਼ਨਾਖਤ ਬਤੌਰ ਸੋਧ ਸਿੰਘ ਦੀ ਹੋਈ ਹੈ, ਜੋ ਕਿ ਕੁਝ ਦਿਨਾਂ ਤੋਂ ਜਿਹੜੇ ਲਾਪਤਾ ਸੀਗੇ। ਇਹਤੇ ਤੁਰੰਤ ਕਾਰਵਾਈ ਕਰਦੇ ਹੋਏ ਅ, ਥਾਣਾ ਫੱਤੂ ਢਿੰਗਾ ਦੇ ਵਿੱਚ ਕਤ- ਇਰਾ- ਅ, ਕਤਲ ਅ, ਅਤੇ ਕਿਡਨੈਪਿੰਗ ਦੇ ਧਾਰਾਵਾਂ, ਸਖਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ। ਅ, ਮੁਕੱਦਮਾ ਦਰਜ ਹੋਣ ਦੇ ਥੋੜੇ ਕੁਝ ਹੀ ਅ, ਘੰਟਿਆਂ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਜਗਮੋਹਨ ਸਿੰਘ ਵਾਸੀ ਭੁਲੱਥ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਅਤੇ ਉਹਨਾਂ ਦੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਗਈ ਹੈ। ਇਹਦੇ ਵਿੱਚ ਜਿਹੜੀ ਵੱਖ-ਵੱਖ ਜਿਹੜੀ ਟੀਮਾਂ ਬਣਾਈਆਂ ਸੀ ਅਸੀਂ, S P D, D S P D, incharge C I A ਅਤੇ ਐਸਐਚਓ ਫੱਤੂ ਢਿੰਗਾ ਉਹਨਾਂ ਅਤੇ ਇੰਚਾਰਜ ਸੀਆਈਏ ਕਪੂਰਥਲਾ, ਉਹਨਾਂ ਨੇ ਬੜੀ ਡੂੰਘਾਈ ਨਾਲ ਜਿਹੜੀ ਤਫਤੀਸ਼ ਕੀਤੀ ਹੈਗੀ ਹੈ। ਅ, ਜਗਮੋਹਨ ਸਿੰਘ ਦੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਅ, ਸ਼ੰਕਾ ਸੀਗੀ ਕਿ ਅ, ਜਿਹੜੇ ਇਹ ਗੱਤਕਾ ਟੀਚਰ ਹੈ, ਉਹਨਾਂ ਦੇ ਅ, ਕੋਈ ਅ, ਗੱਲਬਾਤ ਹੈਗੀ ਹੈ, ਫਰੈਂਡਸ਼ਿਪ ਹੈਗੀ ਹੈ, ਤੇ ਉਹਦੇ ਤੋਂ ਜਿਹੜੇ ਅ, ਜਗਮੋਹਨ ਸਿੰਘ ਜਿਹੜੇ ਇਤਰਾਜ਼ ਕਰਦੇ ਸੀਗੇ, ਤੇ ਇਸ ਗੱਲ ਨੂੰ ਲੈ ਕੇ ਜਗਮੋਹਨ ਸਿੰਘ ਨੇ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਸਾਥ ਜਿਹੜੀ ਸਾਂਝ ਬਣਾਈ ਹੈ ਕਿ ਅਸੀਂ ਸੋਧ ਸਿੰਘ ਜੀ ਦਾ ਜਿਹੜਾ ਮਾਰਕੁੱਟ ਕਰਨੀ ਹੈ ਤੇ ਕਤਲ ਇਹਦਾ ਕਰ ਦੇ- ਕਰ ਦੇਣਾ ਹੈ। ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜੀ ਵੱਖ-ਵੱਖ ਜਿਹੜੀ ਟੀਮਾਂ ਬਣਾਈਆਂ, ਇਮੀਡੀਏਟਲੀ ਉਹਨਾਂ ਨੇ ਜਿਹੜੇ ਨਵਾਂ ਸ਼ਹਿਰ ਅ, ਜ਼ਿਲ੍ਹੇ ਦੇ ਵਿੱਚ ਰੇਡ ਕੀਤੀ ਅਤੇ ਜਿਹੜੇ ਅ, ਛੇ ਦੋਸ਼ੀ ਹੋਰ ਅਸੀਂ ਜਿਹੜੇ ਨਵਾਂ ਸ਼ਹਿਰ ਤੋਂ ਅਰੈਸਟ ਕੀਤੇ, ਜਿਨ੍ਹਾਂ ਦਾ ਨਾਮ ਗੁਰਨੇਕ ਸਿੰਘ, ਕੋਹਲਜੀਤ ਸਿੰਘ, ਰਣਦੀਪ ਸਿੰਘ, ਜਸ਼ਨਪ੍ਰੀਤ ਸਿੰਘ, ਰਾਮ ਬਹਾਦਰ ਅਤੇ ਮੁਖਤਿਆਰ ਸਿੰਘ, ਇਹਨਾਂ ਨੂੰ ਅਰੈਸਟ ਕੀਤਾ ਹੈ। ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਨੌਂ ਤੇ ਦਸ ਦੀ ਰਾਤ ਨੂੰ ਇਹ ਗ- ਅ, ਬੋਲੈਰੋ ਗੱਡੀ, ਇੱਕ ਤਵੇਰਾ ਗੱਡੀ ਤੇ ਇੱਕ ਸਵਿਫਟ ਗੱਡੀ ਦੇ ਵਿੱਚ ਸੱਤ ਬੰਦੇ ਆਏ ਸੀਗੇ। ਇਹਨਾਂ ਨੇ ਸੋਧ ਸਿੰਘ ਨੂੰ ਮੁੰਡੀ ਮੋੜ ਦੇ ਲਾਗਿਓ ਅਗਵਾ ਕੀਤਾ, ਆਪਣੀ ਗੱਡੀ 'ਚ ਜਿਹੜਾ ਇਹਨੂੰ ਸਿੱਟ ਲਿਆ ਤੇ ਸਾਰੀ ਦੋਵੇਂ ਗੱਡੀਆਂ ਇਹ ਲੈ ਕੇ ਗਏ ਹੈਗੇ ਆ ਗੜ੍ਹਸ਼ੰਕਰ ਏਰੀਆ ਦੇ ਵਿੱਚ। ਗੜ੍ਹਸ਼ੰਕਰ ਏਰੀਆ ਦੇ ਵਿੱਚ ਆ ਕੇ ਅਹ, ਜਿਹੜੀ ਸੋਧ ਸਿੰਘ ਜੀ ਦੀ ਬੇਸਬਾਲ ਬੈਟ ਰਾਹੀਂ ਜਿਹੜੀ ਅਹ, ਕੁੱਟਮਾਰ ਕੀਤੀ ਹੈ ਤੇ ਸੀਵੀਅਰ ਹੈਡ ਇੰਜਰੀਜ਼ ਦਿੱਤੀ ਹੈ, ਜਿਹਦੇ ਸਾਨੂੰ ਲੱਗਦਾ ਹੈ ਕਿ ਉੱਥੇ ਹੀ ਇਹਨਾਂ ਦੀ ਜਿਹੜੀ ਮੌਤ ਹੋ ਗਈ ਸੀਗੀ ਤੇ ਅਗਲੀ ਸਵੇਰੇ ਜਿਹੜੀ ਡੈੱਡ ਬੋਡੀ ਨੂੰ ਇਹਨਾਂ ਨੇ ਫਤੂ ਢਿੰਗੇ ਏਰੀਆ 'ਚ ਡਿਸਪੋਜ਼ ਆਫ ਕਰਤਾ ਸੀਗਾ। ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਲੈ ਲਿਆ ਗਿਆ ਹੈਗਾ।
ਡੂੰਘਾਈ ਨਾਲ ਇਹਦੀ ਤਫਤੀਸ਼ ਜਿਹੜੀ ਕੀਤੀ ਜਾ ਰਹੀ ਹੈਗੀ ਹੈ। ਸਾਨੂੰ ਉਮੀਦ ਹੈ ਕਿ ਇਸ ਤੋਂ ਇਲਾਵਾ ਵੀ ਕੋਈ ਦੋਸ਼ੀ ਹੋਣਗੇ, ਉਹਨਾਂ ਨੂੰ ਅਸੀਂ ਛੇਤੀ ਫੜ ਲਾਂਗੇ ਤੇ ਮੁਕੱਦਮੇ ਦੀ ਮੁਕੰਮਲ ਤਫਤੀਸ਼ ਕਰਕੇ ਜਿਹੜੇ ਦੋਸ਼ੀ ਹੈ ਉਹਨੂੰ ਕੜੀ ਤੋਂ ਕੜੀ ਸਜ਼ਾ ਦਿਵਾਵਾਂਗੇ। ਬਿਲਕੁਲ, ਇਹ ਜਿਹੜਾ ਲਾਵਾਰਿਸ ਮੋਟਰਸਾਈਕਲ ਹੈ ਇੱਕ ਵੱਖਰੀ ਲੋਕੇਸ਼ਨ ਤੋਂ ਮਿਲਿਆ ਸੀ ਤੇ ਉਹਦੇ ਤੇ ਵੀ ਤਰਤੀਬ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਸੀ। ਭੁਲੱਥ ਥਾਣੇ ਦੇ ਵਿੱਚ ਇਹਨਾਂ ਦੇ ਫੈਮਿਲੀ ਮੈਂਬਰਸ ਨੇ ਇਹਨਾਂ ਦੇ ਗੁੰਮ ਹੋਣ ਦੀ ਇਤਲਾਹ ਦਿੱਤੀ ਸੀ, ਜਿਹਦੇ ਉੱਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਸ਼ਤਿਹਾਰ ਛੋਰੇ ਗੋਗਾ, ਇਸ ਤੋਂ ਇਲਾਵਾ ਜਿਹੜੇ ਪੰਜਾਬ ਪੁਲਿਸ ਕੰਟਰੋਲ ਰੂਮ ਤੇ ਵੀ ਜਿਹੜੇ ਅਲਰਟਸ ਅਸੀਂ ਜਾਰੀ ਕਰ ਦਿੱਤੇ ਗਏ ਸੀ ਤੇ ਉਹਦੇ ਸੰਬੰਧੀ ਡੀਡੀਆਰ ਐਂਟਰੀ ਵੀ ਅਸੀਂ ਕੀਤੀ ਹੈ। ਪਰ ਬੜੀ ਹੀ ਮੰਦਭਾਗੀ ਘਟਨਾ ਹੋਈ ਹੈ ਕਿ ਉਹਨਾਂ ਦਾ ਜਿਹੜਾ ਕਤਲ ਨੌਂ ਤੇ ਦਸ ਰਾਤ ਨੂੰ ਹੀ ਕਰ ਦਿੱਤਾ ਗਿਆ ਸੀ ਤੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਫੱਤੂ ਟਿੰਗਾ ਸਿੱਟ ਦਿੱਤੀ ਗਈ ਸੀ, ਜੋ ਕਿ ਕਾਫੀ ਦਿਨਾਂ ਬਾਅਦ ਸਾਨੂੰ ਰਿਕਵਰ ਹੋਈ ਹੈ।
ਜਗਮੋਹਨ ਦੇ
ਆ ਜਿਹੜੇ ਸੋਧ ਸਿੰਘ ਗੱਤਕਾ ਟੀਚਰ ਸੀਗੇ, ਸਰਹਾਲੀ ਦੇ ਰਹਿਣ ਵਾਲੇ ਸੀਗੇ ਤੇ ਭੁਲੱਥ ਦੇ ਵਿੱਚ ਜਿਹੜਾ ਗੱਤਕਾ ਦੀ ਟ੍ਰੇਨਿੰਗ ਦੇਣ ਜਾਂਦੇ ਸੀਗੇ ਰੈਗੂਲਰਲੀ। ਅਕਾਲ ਅਕੈਡਮੀ ਦੇ ਵਿੱਚ ਜਿਹੜੇ ਪੜ੍ਹਾਉਂਦੇ Bhulath. It is a matter of investigation, Ajay clear ਨਹੀਂ। ਜਗਮੋਹਨ ਜਿਹੜੇ ਹੈਗੇ ਆ ਨਾਰਮਲੀ ਹੈ, ਜਿਹੜੇ ਗੁਰਨੇਕ ਸਿੰਘ ਹੈਗੇ ਆ ਉਹ ਨਿਹੰਗ ਹੈ।